ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੇ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਬਾਗ ਕਢਾਈ ਦੇ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ, ਲਹਿੰਗਾ ਤੇ ਨਾਲ ਉਹਨਾਂ ਨਾਲ ਸ਼ਾਰਟ ਸ਼ਰਟ ਹੈ ਜੀ। ਬਹੁਤ ਭੈਣਾਂ ਦੀ ਡਿਮਾਂਡ ਸੀ, ਹੈਵੀ ਡਿਮਾਂਡ ਸੀ, ਵਰਕ ਕੀਤੇ ਸੂਟ ਜਿਹੜੇ ਆਪਣੀ ਮਸ਼ੀਨੀ ਵਰਕ ਕੀਤੇ ਤੁਸੀਂ ਬਾਗ ਦੇ ਵਿੱਚ ਲੈ ਕੇ ਆਓ। ਬਾਗ ਕਢਾਈ ਦੇ ਸੂਟ ਜਿਹੜੀ ਭੈਣਾਂ ਦੀ ਡਿਮਾਂਡ ਸੀ, ਆਪਾਂ ਬਾਗ ਕਢਾਈ ਦੇ ਸੂਟ ਜੀ ਲੈ ਕੇ ਆਏ। ਬਹੁਤ ਸੋਹਣੇ, ਜ਼ਿਆਦਾ ਸੋਹਣੇ ਸੂਟ ਬਾਗ ਆਪਾਂ ਫੁਲਕਾਰੀ ਤੇ ਤਿਆਰ ਕੀਤੀ ਸੀ ਜੀ, ਨਿੱਕੀ ਬੂਟੀ ਬਣਾ ਕੇ ਉੱਪਰ ਪੱਲਿਆਂ ਦੇ ਆਪਾਂ ਬਾਗ ਕੀਤਾ ਹੋਇਆ, ਗੋਟਾ ਲੱਗਿਆ ਹੋਇਆ ਤੇ ਸ਼ਾਰਟ ਸ਼ਰਟ ਤੇ ਘੱਗਰਾ ਤਿਆਰ ਕੀਤਾ ਹੋਇਆ ਜੀ, ਬਹੁਤ ਸੋਹਣਾ ਵੇਖੋ। ਤੇ ਆਪਾਂ ਨਾਲ ਇਹਦੇ ਦੁਪੱਟਾ ਵੀ ਤਿਆਰ ਕੀਤਾ ਹੋਇਆ। ਦੇਖੋ, ਆਪਾਂ ਗੋਟਾ ਪੱਟੀ ਲਾ ਕੇ ਘੱਗਰੇ ਦਾ ਵੇਖੋ ਡਿਜ਼ਾਈਨ ਕਿੰਨਾ ਸੋਹਣਾ ਕੀਤਾ ਹੋਇਆ ਆਪਾਂ ਨੇ ਤਿਆਰ ਕੀਤਾ ਹੋਇਆ। ਤੇ ਐਵੇਂ ਦਾ ਜੇ ਤੁਸੀਂ ਵੀ ਤਿਆਰ ਕਰਵਾਉਣਾ ਤਾਂ ਤੁਸੀਂ ਵੀ ਤਿਆਰ ਕਰਾ ਸਕਦੇ ਆ। ਆਪਣੇ ਪਾਸ ਸਾਰੀ ਸ਼ਰਟ ਦੇ ਉੱਪਰੋਂ ਕੰਮ ਕੀਤਾ ਹੋਇਆ ਬਾਗ ਦਾ ਤੇ ਘੱਗਰੇ ਤੇ ਕੀਤਾ ਹੋਇਆ ਸਾਰੀ ਤੇ ਗੋਟਾ ਪੱਤੀ ਲਾ ਕੇ ਇਹਦਾ ਵੀ ਕੰਮ ਹੋਇਆ ਹੋਇਆ ਬਹੁਤ ਸੋਹਣਾ, ਨਾਲ ਦੁਪੱਟਾ ਲੱਗਿਆ ਹੋਇਆ। ਤੁਸੀਂ ਵੀ ਇਵੇਂ ਦੇ ਸੂਟ ਤਿਆਰ ਕਰਾਉਣੇ ਜੀ, ਸਾਨੂੰ ਬਾਗ ਕਢਾਈ ਦੇ ਤੁਸੀਂ ਵੀ ਆਰਡਰ ਦੇ ਸਕਦੇ ਆ। ਆਪਣੇ ਕੋਲੇ ਜਿਹੜੇ ਆ ਡਿਜ਼ਾਈਨ ਹੈ ਜੀ, ਆਪਾਂ ਮਸ਼ੀਨ 'ਚ ਤਿਆਰ ਕੀਤੇ ਹੋਏ ਆ। ਇਹ ਸਾਰਾ ਮਸ਼ੀਨ 'ਚ ਹੀ ਕੰਮ ਹੋਇਆ ਸਾਰੀ ਸ਼ਰਟ ਦੇ ਉੱਪਰ। ਕਲੀਆਂ ਪਾ ਕੇ, ਫਲਾਵਰ ਪਾ ਕੇ ਬਾਜੂ ਤੇ ਕੰਮ ਹੋਇਆ ਹੋਇਆ। ਤੇ ਆਹ ਆਪਾਂ ਜੀ ਇਹਦੀ ਬਹੁਤ ਹੈਵੀ ਡਿਮਾਂਡ ਸੀ ਭੈਣਾਂ ਨੇ, ਇਸੇ ਕਲਰ ਦੇ ਵਿੱਚ, ਪੀਚ ਕਲਰ ਦੇ ਵਿੱਚ ਬਹੁਤ ਹੀ ਸੂਟ ਰੈਡੀ ਕਰਵਾ ਲਏ ਆਪਾਂ ਤੋਂ। ਪੀਚ ਕਲਰ ਦਾ ਟ੍ਰੈਂਡ ਚੱਲ ਰਿਹਾ ਹਾਲੇ ਵੀ ਬਹੁਤ ਜ਼ਿਆਦਾ। ਤੇ ਐਵੇਂ ਦੇ ਸੂਟ ਤੁਸੀਂ ਵੀ ਰੈਡੀ ਕਰਵਾਉਣੇ ਆ, ਕੋਈ ਵੀ ਵਰਕ ਕਰਵਾ ਸਕਦੇ ਹੋ ਇਸੇ ਕਲਰ ਦੇ ਵਿੱਚ, ਜਿਵੇਂ ਆਪਾਂ ਨੇ ਆਹ ਸੂਟ ਰੈਡੀ ਕੀਤੇ ਹੋਏ ਆ ਕਲੀਆਂ ਪਾ ਕੇ। ਤੇ ਜਿਹੜਾ ਆਪਾਂ ਆਹ ਸੂਟ ਰੈਡੀ ਕੀਤਾ, ਇਹਦੇ ਨਾਲ ਦੇ ਸੂਟ ਬਣ ਰਹੇ, ਬਹੁਤ ਜ਼ਿਆਦਾ ਸੂਟ ਬਣ ਚੁੱਕੇ। ਜਿਵੇਂ ਆਪਾਂ ਆਹ ਸੂਟ ਕੀਤਾ ਹੋਇਆ ਸੀ ਕੌਫੀ ਕਲਰ ਦੇ ਨਾਲ ਲਾਈਟ ਦੁਪੱਟਾ ਲੱਗਿਆ ਹੋਇਆ, ਜਿਵੇਂ ਲਾਈਟ ਲਾਈਟ ਦਾ ਜੀ ਡਾਰਕ ਦਾ ਜੀ ਕੰਟਰਾਸਟ ਬਣਿਆ ਹੋਇਆ ਜੀ। ਬਹੁਤ ਸੋਹਣਾ ਸੂਟ ਹੈ ਜੀ ਇਹ, ਤੁਹਾਡੇ ਤੋਂ ਵਧੀਆ ਫੈਬਰਿਕ ਲੱਗਿਆ ਹੋਇਆ ਕਰੇਪ 'ਚ। ਇਹ ਤੁਹਾਨੂੰ ਇਕੱਤੀ ਸੌ ਦਾ ਪ੍ਰਾਈਸ ਪਏਗਾ ਜੀ। ਫੁੱਲ ਰੈਡੀ ਸੂਟ ਤੁਹਾਨੂੰ ਇਕੱਤੀ ਸੌ ਦੇ ਵਿੱਚ ਪਏਗਾ ਜੀ। ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਜਿਵੇਂ ਇਵੇਂ ਦੇ ਸੂਟ ਤੁਸੀਂ ਤਿਆਰ ਕਰਵਾਉਣੇ ਆ, ਸਾਡੇ ਸਕਰੀਨ ਤੇ ਨੰਬਰ ਦਿੱਤੇ ਹੋਏ ਤੇ ਤੁਸੀਂ ਕੰਟੈਕਟ ਕਰ ਸਕਦੇ ਆ। ਜਿਨ੍ਹਾਂ ਭੈਣਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਐਵੇਂ ਦੇ ਸੋਹਣੇ ਸੋਹਣੇ ਸੂਟ ਵੇਖਣ ਲਈ ਨੋਟੀਫਿਕੇਸ਼ਨ ਮਿਲਦੀਆਂ ਰਹਿਣਗੀਆਂ। ਜਿਹੜੇ ਅੱਜ ਦੇ ਆਪਾਂ ਮਸ਼ੀਨੀ ਵਰਕ ਦੇ ਸੂਟ ਪਾਏ ਸੀ, ਇਹ ਤੁਹਾਡੇ ਨਾਲ ਸ਼ੇਅਰ ਕਰਤੇ। ਜਿਹੜੇ ਕੱਲ੍ਹ ਆਪਾਂ ਸੂਟ ਬਣਾ ਚੁੱਕੇ ਆਪਾਂ ਸਕਿਨ ਸੋਹਣਾ ਬਣ ਕੇ ਕਾਟਨ ਦੇ ਸੂਟ ਤੇ ਰੈਡੀ ਕੀਤਾ ਆਪਾਂ। ਬਰਬਰੀ ਕਾਟਨ ਦਾ ਸੂਟ ਹੈ ਜੀ ਤੇ ਵਰਕ ਕੀਤਾ ਬਾਜੂ ਤੇ, ਪੌਂਚੇ ਤੇ, ਬਾਜੂ ਤੇ, ਨੈਕ ਤੇ, ਦੋਵੇਂ ਸਾਈਡਾਂ ਤੇ, ਬੈਕ ਸਾਈਡ ਵੀ ਕੀਤਾ ਹੋਇਆ, ਫਰੰਟ ਸਾਈਡ ਵੀ ਕੀਤਾ ਹੋਇਆ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਇਹ ਵਾਲਾ ਸੂਟ। ਮਸ਼ੀਨੀ ਵਰਕ ਦੇ ਵਿੱਚ ਆਪਾਂ ਜਿਹੜਾ ਕੰਮ ਕੀਤਾ ਹੋਇਆ, ਸਾਰਾ ਕੰਮ ਹੀ ਆਪਾਂ ਮਸ਼ੀਨੀ ਤੇ ਕੀਤਾ ਹੋਇਆ। ਜਿਨ੍ਹਾਂ ਨੂੰ ਆਪਾਂ ਰੇਟ ਦੱਸੇ ਨਹੀਂ ਹੋਏ, ਜਿਨ੍ਹਾਂ ਦੇ ਪ੍ਰਾਈਜ਼, ਉਹ ਤੁਸੀਂ WhatsApp ਤੇ ਸਕਰੀਨਸ਼ਾਟ ਲੈ ਕੇ ਜੀ ਉੱਤੇ ਸਾਨੂੰ ਪੁੱਛ ਸਕਦੇ ਆ WhatsApp ਤੇ। ਕਈ ਵਾਰੀ ਟਾਈਮ ਨਹੀਂ ਹੁੰਦਾ, ਆਪਾਂ ਨੇ ਜਲਦੀ ਜਲਦੀ ਵੀਡੀਓ ਬਣਾਈ ਹੁੰਦੀ, ਟਾਈਮ ਨਹੀਂ ਹੁੰਦਾ ਕਈ ਵਾਰੀ ਦੱਸਣ ਦਾ ਆਪਣੇ ਕੋਲ ਪ੍ਰਾਈਜ਼, ਤੇ ਜਲਦੀ ਜਲਦੀ ਵੀਡੀਓ ਬਣਾਈ ਹੁੰਦੀ ਹੈ। ਬਹੁਤ ਰਸ਼ ਹੈ ਸੂਟਾਂ ਦਾ ਜੀ, ਹੁਣ ਬਹੁਤ ਸੂਟ ਦੇਣੇ ਆ ਤੇ ਜਲਦੀ ਜਲਦੀ ਵੀਡੀਓ ਇੱਕ ਪਾ ਦਿੰਦੇ ਆ ਤੇ ਟਾਈਮ ਸਾਡੇ ਕੋਲ ਜਮਾਂ ਬਿਲਕੁਲ ਟਾਈਮ ਨਹੀਂ ਹੁੰਦਾ ਜੀ।
ਸਕਰੀਨਸ਼ਾਟ ਲੈ ਕੇ ਪੁੱਛ ਲਿਆ ਕਰੋ ਸਾਨੂੰ। ਅਤੇ ਜਿਹੜੇ ਆਪਾਂ ਸੂਟ ਟਾਈ ਐਂਡ ਡਾਈ ਦੇ, ਆਪਾਂ ਨੂੰ ਪਿੱਛੋਂ ਹੀ ਸੂਟ ਟਾਈ ਐਂਡ ਡਾਈ ਦੇ ਆਏ ਸੀ ਅਤੇ ਉਹ ਤਾਂ ਆਪਾਂ ਐਵੇਂ ਦੀ ਵਰਕ ਕਰਤੇ। ਕਈ ਸੂਟ ਦੇ ਭੈਣ ਜੀ ਐਂਡ ਵਣ ਹੁੰਦੀ ਹੈ, ਹੁਣ ਆਹ ਸੂਟ ਆਪਾਂ ਟਾਈ ਐਂਡ ਡਾਈ ਕਰਵਾਉਣੇ ਪੈਂਦੇ ਸਾਨੂੰ ਜੀ। ਅਤੇ ਜਿਵੇਂ ਦੇ ਸੂਟ ਕਰਾਉਣੇ ਸਾਨੂੰ ਟਾਈ ਐਂਡ ਡਾਈ ਕਰਾਉਣੇ ਪੈਣਗੇ, ਟਾਈਮ ਦੇ ਦਿਆ ਕਰੋ ਥੋੜ੍ਹਾ ਜਿਹਾ। ਅਤੇ ਆਹ ਆਪਾਂ ਬਲਕਿੰਗ ਕਾਟਨ ਦੇ ਸੂਟ ਰੈਡੀ ਕੀਤਾ ਜੀ, ਕਿੰਨਾ ਸੋਹਣਾ ਸੂਟ ਬਣ ਕੇ ਤਿਆਰ ਹੋਇਆ, ਬਹੁਤ ਘੱਟ ਪ੍ਰਾਈਸ ਦੇ ਵਿੱਚ ਬਣ ਗਿਆ ਜੀ ਇਹ। ਜਿਹੜਾ ਇਹਦਾ ਫਲਾਵਰ ਬਣਿਆ ਹੋਇਆ ਜੀ ਇੱਕ ਸਾਈਡ 'ਤੇ, ਉਹ ਬਹੁਤ ਹੈਵੀ ਫਲਾਵਰ ਹੈ ਜੀ, ਆਪਣੇ ਨਾ ਉੱਪਰ ਚਾਕ ਤੱਕ ਜਾਂਦਾ ਇਹ ਫਲਾਵਰ। ਇਹ ਆਪਾਂ ਬਲਕਿੰਗ ਕਾਟਨ 'ਤੇ ਕੀਤਾ ਹੋਇਆ ਸੀ ਵਿਦ ਦੁਪੱਟਾ ਅਤੇ ਆਪਾਂ ਕੀਤਾ ਹੋਇਆ ਬਾਜੂ 'ਤੇ। ਇਹ ਤੁਹਾਨੂੰ ਪਏਗਾ ਜੀ ਬਾਈ ਸੌ ਪ੍ਰਾਈਜ਼ ਦਾ। ਸ਼ਿਪਿੰਗ ਚਾਰਜ ਇਹਨਾਂ ਸੂਟਾਂ ਦੇ ਲਈ ਨਹੀਂ ਜਾਣੀ ਜੀ, ਇਹ ਤੁਹਾਨੂੰ ਪ੍ਰਾਈਜ਼ ਇੰਨੇ ਪੈਣਗੇ, ਬਾਈ ਸੌ ਪ੍ਰਾਈਜ਼ ਦਾ ਪਊਗਾ ਜੀ। ਅਤੇ ਇਵੇਂ ਦੇ ਸੂਟ ਆਪਾਂ ਦੋ ਤਿਆਰ ਕੀਤੇ ਸੀ ਵਿਦ ਦੁਪੱਟਾ। ਦੁਪੱਟਾ ਹੈਗਾ ਜੀ ਡੋਰੀਏ ਦਾ, ਕੋਟਾ ਡੋਰੀਏ ਦਾ ਦੁਪੱਟਾ ਲੱਗਿਆ ਹੋਇਆ ਨਾਲ, ਬਹੁਤ ਵਧੀਆ ਦੁਪੱਟਾ ਲੱਗਿਆ ਹੋਇਆ ਕੋਟਾ ਡੋਰੀਏ ਦਾ। ਆਪਾਂ ਸੂਟ ਕੀਤਾ ਸੀ ਪਿੰਟੈਕਸ ਪਾ ਕੇ, ਆਪਾਂ ਬੇਲ ਬਣਾਈ ਹੋਈ ਘੇਰੇ 'ਤੇ ਕੰਮ ਕੀਤਾ ਹੋਇਆ ਅਤੇ ਬਾਜੂ 'ਤੇ, ਸ਼ਰਟ 'ਤੇ ਉੱਪਰ ਕੀਤਾ ਹੋਇਆ ਨੈਕ 'ਤੇ, ਥੱਲੇ ਲੈਸ ਵਗੈਰਾ ਲੱਗੀ ਹੋਈ ਹੈ ਅਤੇ ਬਹੁਤ ਸੋਹਣਾ ਬਣ ਕੇ ਸੂਟ ਇਹ ਵੀ ਰੈਡੀ ਹੋਇਆ। ਇਹ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਆਪਾਂ ਨੂੰ ਆਰਡਰ ਲਗਾ ਕੇ ਸ਼ਿਫੋਨ ਦਾ ਆਪਾਂ ਸੂਟ ਰੈਡੀ ਕੀਤਾ ਹੋਇਆ। ਜਿਹੜੇ ਆਪਣੇ ਟਾਈ ਐਂਡ ਡਾਈ ਦੇ ਸੂਟ ਆ ਗਏ ਜੀ, ਤੁਹਾਡੇ ਨਾਲ ਆਪਾਂ ਸ਼ੇਅਰ ਕਰਤੇ। ਇਹ ਆਪਣੇ ਕੋਲ ਕੱਲ੍ਹ ਸਟਾਕ ਆਇਆ ਸੀ, ਜਿਹੜਾ ਕੱਲ੍ਹ ਆਪਣੇ ਕੋਲ ਮਾਲ ਆਇਆ, ਇਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਤਾ ਹੈ। ਇਹਨਾਂ 'ਚ ਕੋਈ ਸੇਲ ਸੇਲ ਇੱਕ ਦੋ ਸੂਟ ਹੀ ਹੋਏ, ਸਾਰੇ ਆਪਣੇ ਕੋਲ ਕਲਰ ਅਵੇਲੇਬਲ ਮਿਲ ਜਾਣਗੇ। ਜਿਹੜੇ ਆਹ ਸੂਟ ਤੁਹਾਨੂੰ ਵਿਖਾਏ ਚਿਕਨ ਪਲਾਜੋ ਦੇ, ਅਤੇ ਇਹ ਸੂਟ ਵੀ ਆਪਣੇ ਕੋਲੇ ਕੱਲ੍ਹ ਹੀ ਆਏ ਹੋਏ ਆ, ਇਹਦੇ 'ਚੋਂ ਵੀ ਇੱਕ ਦੋ ਸੂਟ ਹੀ ਸੇਲ ਹੋਏ ਆ ਅਤੇ ਇਹ ਵੀ ਤੁਹਾਨੂੰ ਮਿਲ ਜਾਣਗੇ। ਇਹ ਵੀ ਤੁਹਾਨੂੰ ਕਲਰ ਅਵੇਲੇਬਲ, ਸਾਰੇ ਕਲਰ ਮਿਲ ਜਾਣਗੇ ਜੀ। ਜਿਵੇਂ ਇੱਕ ਦੂਜੇ ਤੀਜੇ ਦਿਨ ਆਪਾਂ ਵੀਡੀਓ ਬਣਾ ਕੇ ਪਾਉਂਦੇ ਹੁੰਦੇ ਹਾਂ, ਜਿਵੇਂ ਪਰਸੋਂ ਕੱਲ੍ਹ ਮਾਲ ਆ, ਪਰਸੋਂ ਆਇਆ ਸੀ, ਕੱਲ੍ਹ ਆਪਾਂ ਖੋਲ੍ਹਿਆ ਅਤੇ ਅੱਜ ਆਪਾਂ ਇਹਦੀ ਵੀਡੀਓ ਬਣਾਤੀ ਹੈ ਨਾ। ਅਤੇ ਆਪਾਂ ਜਦੋਂ ਵੀਡੀਓ ਆਪਾਂ ਥੋੜ੍ਹੀ ਜਿਹੀ ਆਪਾਂ ਬਾਅਦ 'ਚ ਬਣਦੀ ਹੈ, ਕਈ ਵਾਰੀ ਆਪਾਂ ਨੂੰ ਕੰਮ ਵੇਖਣਾ ਪੈਂਦਾ ਕੱਪੜਾ ਕਿਵੇਂ ਦਾ ਆਇਆ, ਕਿਵੇਂ ਦਾ ਨਹੀਂ, ਸਾਰਾ ਫੈਬਰਿਕ ਵੇਖਣਾ ਹੁੰਦਾ ਜੀ। ਅਤੇ ਜਿਹੜਾ ਆਪਾਂ ਸੂਟ ਆਹ ਰੈਡੀ ਕੀਤਾ ਸੀ ਫਰੋਕ, ਇਹ ਬਣਿਆ ਜੀ ਪਾਕਿਸਤਾਨੀ ਸੂਟ। ਅਤੇ ਇਹ ਭੈਣ ਦੀ ਆਪਾਂ ਨੂੰ ਇਵੇਂ ਦੀ ਵੀਡੀਓ ਪਾਈ ਸੀ ਕਿਸੇ ਭੈਣ ਨੇ ਆਪਾਂ ਨੂੰ, ਅਤੇ ਇਹ ਸੂਟ ਆਪਾਂ ਇਵੇਂ ਦੇ ਸੂਟ ਬਹੁਤ ਜ਼ਿਆਦਾ ਰੈਡੀ ਕਰਤੇ। ਜੇ ਤੁਸੀਂ ਇਹ ਵੀ ਸੂਟ ਰੈਡੀ ਕਰਵਾਉਣੇ ਤਾਂ ਆਪਣੇ 'ਤੇ ਨੰਬਰ ਦਿੱਤਾ ਹੋਇਆ।